ਸਾਰੇ ਜਾਣਦੇ ਹੋ ਜੀ ਅ ਫਤਿਹਗੜ ਸਾਹਿਬ ਵਿੱਚ 25 26 ਤੇ 27 ਨੂੰ ਸ਼ਹੀਦੀ ਸਭਾ ਦਾ ਇੱਥੇ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਸਿਲਸਿਲੇ 'ਚ ਅੱਜ ਅਸੀਂ ਫੀਲਡ ਵਿਜ਼ਿਟ ਕਰਨ ਆਏ ਆਂ ਯਾਨੀ ਕਿ ਜਿਹੜੀਆਂ ਸਾਡੀਆਂ ਪਾਰਕਿੰਗਸ ਨੇ ਤੇ ਜਿਹੜੀਆਂ ਸਾਡੀਆਂ ਡਾਇਵਰਸ਼ਨ ਪਲਾਨਸ ਨੇ ਫਲੈਕਸਪੋਰਟ ਜਿਹੜੇ ਸੀ ਲਾਉਣੇ ਨੇ ਉਹਨਾਂ ਨੂੰ ਅਸੀਂ ਉਹਨਾਂ ਦਾ ਫੀਲਡ ਤੇ ਮੌਕੇ ਤੇ ਆ ਕੇ ਜਾਇਜ਼ਾ ਲੈ ਰਹੇ ਆਂ ਤੇ ਇਥੇ ਜੇ ਜਿਹੜਾ ਕੋਈ ਸਾਨੂੰ ਕਿਸੇ ਰਿਕੁਆਇਰਮੈਂਟ ਦੇ ਦੀ ਲੋੜ ਹੈ ਉਹ ਅਸੀਂ ਅਸੈਸ ਕਰ ਰਹੇ ਹਾਂ ਉਸ ਚੀਜ਼ ਨੂੰ ਤੇ ਇਦਾਂ ਹੀ ਸਾਰੀ ਜਿਹੜੀ ਸਾਡੀ ਫੋਰਸ ਲੱਗੀ ਹੋਈ ਹੈ ਉਹਦੀ ਬਰੀਫਿੰਗ ਹੋ ਰਹੀ ਹੈ ਤੇ ਉਹਨਾਂ ਨੂੰ ਮੌਕੇ ਤੇ ਪੂਰੀ ਗੱਲ ਸਮਝਾਈ ਜਾ ਰਹੀ ਹੈ ਤੇ ਉਹਨਾਂ ਤੋਂ ਇਹਦਾ ਫੀਡਬੈਕ ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈ ਉਹ ਪੁੱਛ ਸਕਦੇ ਆ। ਮੰਮੀ ਘਾਟੂ ਦੀ ਗੱਲ ਕੀਤੀ ਸੀ ਜਿਹੜੇ ਲੋਕਲ ਆਟੋ ਨੇ ਉਹ ਵੀ ਕੀ ਇਸ ਵਾਰ ਗੁਰਦੁਆਰੇ ਤੱਕ ਐਂਟਰ ਕਰਨਗੇ? ਗੁਰਦੁਆਰਾ ਸਾਹਿਬ ਤੱਕ ਨਹੀਂ ਐਂਟਰੀ ਹੋਏਗੀ ਜੀ ਉਹਨਾਂ ਦੀ। ਪਰ ਉਹਨਾਂ ਨੂੰ ਸ਼ਟਲ ਦੇ ਵਿੱਚ ਜਿਹੜਾ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕਰ ਰਹੇ ਜਿਹੜਾ ਸ਼ਟਲ ਦਾ ਰੂਟ ਹੈ ਉਦੇ ਵਿੱਚ ਉਹਨਾਂ ਨੂੰ ਲੌਕ ਕੀਤਾ ਜਾਏਗਾ ਕੋਈ ਨੰਬਰ ਵੀ ਜਾਰੀ ਕੀਤਾ ਹੈ ਪੁਲਿਸ ਹੈਲਪਲਾਈਨ ਸੰਗਤ ਵਸੇ ਕਿਸੇ ਨੂੰ ਕੋਈ ਦਿੱਕਤ ਨਹੀਂ ਹਰ ਸਾਲ ਜਾਰੀ ਹੁੰਦਾ ਜੀ ਪੁਲਿਸ ਹੈਲਪਲਾਈਨ ਦਾ ਨੰਬਰ ਹੈ ਆ ਪ੍ਰਸ਼ਾਸਨ ਦਾ ਨੰਬਰ ਹੈ ਹੈਲਪਲਾਈਨ ਦਾ ਨੰਬਰ ਹੈ ਪਰ ਅਸੀਂ ਪਿਛਲੇ ਸਾਲਾਂ 'ਚ ਇਹ ਦੇਖਿਆ ਹੈ ਕਿ ਉਸ ਉਸ ਵੇਲੇ ਮੋਬਾਈਲ ਨੈਟਵਰਕ ਜਿਹੜਾ ਹੈ ਉਹ ਵੀਕ ਹੋ ਜਾਂਦਾ ਹੈ ਆ ਇਸ ਪ੍ਰੋਬਲਮ ਦਾ ਸੋਲੂਸ਼ਨ ਦੇ ਲਈ ਅਸੀਂ ਜਿਹੜਾ ਹੈਗਾ ਸਹਾਇਤਾ ਕੇਂਦਰ ਛੇ ਸਹਾਇਤਾ ਕੇਂਦਰ ਸਟੈਬਲਿਸ਼ ਕੀਤੇ ਨੇ ਜਿਹੜੇ ਕਿ ਪੁਲਿਸ ਦੇ ਆ ਜਿਹੜਾ ਸਾਡਾ ਵਾਇਰਲੈਸ ਸਿਸਟਮ ਹੁੰਦਾ ਉਹਦੇ ਨਾਲ ਕਨੈਕਟਡ ਹੋਣਗੇ ਆ ਇਸ ਲਈ ਜੇ ਮੌਕੇ ਤੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਪੁਲਿਸ ਦੇ ਵੱਖ-ਵੱਖ ਜਿਹੜੀ ਪੁਲਿਸ ਚੌਕੀ ਦੀ ਤਰ੍ਹਾਂ ਕੰਮ ਕਰਨਗੇ ਪੁਲਿਸ ਆਊਟਪੋਸਟ ਦੀ ਤਰ੍ਹਾਂ ਕੰਮ ਕਰਨਗੇ ਪੁਆਇੰਟ ਬਣਾਏ ਗਏ ਨੇ ਉੱਥੇ ਲੋਕਾਂ ਨੂੰ ਜੇ ਕੋਈ ਲੋਸਟ ਐਂਡ ਫਾਊਂਡ ਦਾ ਕੋਈ ਕੇਸ ਹੈ ਜਾਂ ਕੋਈ ਬੱਚਾ ਮਿਸਪਲੇਸਡ ਹੈ ਉੱਥੇ ਅਸੀਂ ਹਾਈ ਸਪੀਡ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਤੇ ਆਪਣੇ ਪਰਿਵਾਰ ਦੇ ਨਾਲ ਉਹ ਤਾਲਮਿਲ ਉੱਥੇ ਆ ਕੇ ਕਰ ਸਕਦੇ ਤੁਸੀਂ ਸਾਰੇ ਜਾਣਦੇ ਹੋ ਜੀ ਪਤੇਗੜ ਸਾਹਿਬ ਵਿੱਚ 25 26 ਤੇ 27 ਨੂੰ ਸ਼ਹੀਦੀ ਸਭਾ ਦਾ ਇੱਥੇ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਸਿਲਸਿਲੇ ਚ ਅੱਜ ਅਸੀਂ ਫੀਲਡ ਵਿਜ਼ਿਟ ਕਰਨ ਆਏ ਆਂ ਯਾਨੀ ਕਿ ਜਿਹੜੀਆਂ ਸਾਡੀਆਂ ਪਾਰਕਿੰਗਸ ਨੇ ਤੇ ਜਿਹੜੀਆਂ ਸਾਡੀਆਂ ਡਾਇਵਰਸ਼ਨ ਪਲਾਨਸ ਨੇ ਫਲੈਕਸ ਪੋਰਟ ਜਿਹੜੇ ਅਸੀਂ ਲਾਉਣੇ ਨੇ ਉਹਨਾਂ ਨੂੰ ਅਸੀਂ ਉਹਨਾਂ ਦਾ ਫੀਲਡ ਤੇ ਮੌਕੇ ਤੇ ਆ ਕੇ ਜਾਇਜ਼ਾ ਲੈ ਰਹੇ ਆਂ ਤੇ ਇੱਥੇ ਜੇ ਜਿਹੜਾ ਕੋਈ ਸਾਨੂੰ ਕਿਸੇ ਰਿਕੁਆਇਰਮੈਂਟ ਦੀ ਲੋੜ ਹੈ ਉਹ ਅਸੀਂ ਅਸੈਸ ਕਰ ਰਹੇ ਹਾਂ ਉਸ ਚੀਜ਼ ਨੂੰ ਤੇ ਇਦਾਂ ਹੀ ਸਾਰੀ ਜਿਹੜੀ ਸਾਡੀ ਫੋਰਸ ਲੱਗੀ ਹੋਈ ਹੈ ਉਹਦੀ ਬਰੀਫਿੰਗ ਹੋ ਰਹੀ ਹੈ ਤੇ ਉਹਨਾਂ ਨੂੰ ਮੌਕੇ ਤੇ ਪੂਰੀ ਗੱਲ ਸਮਝਾਈ ਜਾ ਰਹੀ ਹੈ ਤੇ ਉਹਨਾਂ ਤੋਂ ਇਹਦਾ ਫੀਡਬੈਕ ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਭਾ ਹੈ ਉਹ ਪੁੱਛ ਸਕਦੇ ਆ। ਮੰਮੀ ਘਾਟੂ ਦੀ ਗੱਲ ਕੀਤੀ ਸੀ ਜਿਹੜੇ ਲੋਕਲ ਆਟੋ ਨੇ ਉਹ ਵੀ ਕੀ ਇਸ ਵਾਰ ਗੁਰਦੁਆਰੇ ਤੱਕ ਐਂਟਰ ਕਰਨਗੇ? ਗੁਰਦੁਆਰਾ ਸਾਹਿਬ ਤੱਕ ਨਹੀਂ ਐਂਟਰੀ ਹੋਏਗੀ ਜੀ ਉਹਨਾਂ ਦੀ ਪਰ ਉਹਨਾਂ ਨੂੰ ਸ਼ਟਲ ਦੇ ਵਿੱਚ ਜਿਹੜਾ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕਰ ਰਹੇ ਜਿਹੜਾ ਸ਼ਟਲ ਦਾ ਰੂਟ ਹੈ ਉਹਦੇ ਵਿੱਚ ਉਹਨਾਂ ਨੂੰ ਲਵ ਕੇ ਪਾਇਆ ਜਾਏਗਾ। ਕੋਈ ਨੰਬਰ ਵੀ ਜਾਰੀ ਕੀਤਾ ਹੈ ਪੁਲਿਸ ਹੈਲਪਲਾਈਨ ਸੰਗਤ ਵਾਸੀ ਕਿਸੇ ਨੂੰ ਕੋਈ ਦਿੱਕਤ ਹੈ। ਹਰ ਸਾਲ ਜਾਰੀ ਹੁੰਦਾ ਜੀ ਪੁਲਿਸ ਹੈਲਪਲਾਈਨ ਦਾ ਨੰਬਰ ਹੈ ਆ ਪ੍ਰਸ਼ਾਸਨ ਦਾ ਨੰ ਪਰ ਅਸੀਂ ਪਿਛਲੇ ਸਾਲਾਂ ਚ ਇਹ ਦੇਖਿਆ ਹੈ ਕਿ ਉਸ ਉਸ ਵੇਲੇ ਮੋਬਾਈਲ ਨੈਟਵਰਕ ਜਿਹੜਾ ਹੈ ਉਹ ਵੀਕ ਹੋ ਜਾਂਦਾ ਹੈ। ਅ ਇਸ ਪ੍ਰੋਬਲਮ ਦਾ ਸੋਲੂਸ਼ਨ ਦੇ ਲਈ ਅਸੀਂ ਜਿਹੜਾ ਹੈਗਾ ਸਹਾਇਤਾ ਕੇਂਦਰ 6 ਸਹਾਇਤਾ ਕੇਂਦਰ ਸਟੈਬਲਿਸ਼ ਕੀਤੇ ਨੇ ਜਿਹੜੇ ਕਿ ਪੁਲਿਸ ਦੇ ਅ ਜਿਹੜਾ ਸਾਡਾ ਵਾਇਰਲੈਸ ਸਿਸਟਮ ਹੁੰਦਾ ਉਹਦੇ ਨਾਲ ਕਨੈਕਟਡ ਹੋਣਗੇ। ਅ ਇਸ ਲਈ ਜੇ ਮੌਕੇ ਤੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਪੁਲਿਸ ਦੇ ਵੱਖ-ਵੱਖ ਜਿਹੜੀ ਪੁਲਿਸ ਚੌਕੀ ਦੀ ਤਰ੍ਹਾਂ ਕੰਮ ਕਰਨਗੇ, ਪੁਲਿਸ ਆਊਟਪੋਸਟ ਦੀ ਤਰ੍ਹਾਂ ਕੰਮ ਕਰਨਗੇ ਪੁਆਇੰਟ ਬਣਾਏ ਗਏ ਨੇ। ਉਥੇ ਲੋਕਾਂ ਨੂੰ ਜੇ ਕੋਈ ਲੋਸਟ ਐਂਡ ਫਾਊਂਡ ਦਾ ਕੋਈ ਕੇਸ ਹੈ ਜਾਂ ਕੋਈ ਬੱਚਾ ਮਿਸਪਲੇਸਡ ਹੈ ਉਥੇ ਅਸੀਂ ਹਾਈ ਸਪੀਡ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਤੇ ਆਪਣੇ ਪਰਿਵਾਰ ਦੇ ਨਾਲ ਉਹ ਤਾਲਮਿਲ ਉਥੇ ਆ ਕੇ ਕਰ ਸਕਦਾ ਹੈ